ਅਵਾਜ਼ ਲੋਕਾਂ ਦੀ ਨਿਊਜ਼ ਸੁਨਾਮ ਤੇ ਮੈਂ ਤੁਹਾਨੂੰ ਇੱਟਾਂ ਦਿਖਾ ਰਿਹਾ। ਇਹ ਬੱਸ ਸਟੈਂਡ ਦੀਆਂ ਹੈਗੀਆਂ ਨੇ, ਜਿਹੜਾ ਨਵਾਂ ਬੱਸ ਸਟੈਂਡ ਬਣ ਰਿਹਾ, ਪੂਰੇ ਜ਼ੋਰ ਸ਼ੋਰ ਨਾਲ ਕੰਮ ਚੱਲ ਰਿਹਾ ਔਰ ਬਹੁਤ ਵਧੀਆ ਤਰੀਕੇ ਨਾਲ, ਮੈਂ ਕਹੂੰਗਾ ਵੀ ਇੱਕ ਵਧੀਆ ਸਿਸਟਮ ਨਾਲ ਲੇਬਰ ਲੱਗੀ ਹੋਈ ਆ, ਵਧੀਆ ਸਿਸਟਮ ਨਾਲ ਕੰਮ ਹੋ ਰਿਹਾ। ਮੈਂ ਤੁਹਾਨੂੰ ਦਿਖਾਉਣਾ ਅੱਗੇ, ਆਹ ਇੱਟਾਂ ਨੇਗੀਆਂ, ਆਹ ਲੇਬਰ ਲੱਗੀ ਹੋਈ ਹੈ, ਪੂਰੀ ਲੇਬਰ ਆਲੇ ਦੁਆਲੇ ਕੰਮ ਕਰ ਰਹੀ ਹੈਗੀ। ਇੱਟਾਂ ਨੂੰ ਪਾਣੀ ਲਾ ਕੇ ਸਮਾਰ ਕੇ ਫੇਰ ਵਰਕ ਪੂਰਾ ਵਧੀਆ ਮਿਸਤਰੀ ਲੱਗੇ ਹੋਏ ਨੇ। ਆਹ ਦੇਖੋ, ਵਧੀਆ ਬਿਲਡਿੰਗ ਬਣ ਰਹੀਆਂ ਨੇ, ਕਾਫੀ ਕੰਮ ਫਾਸਟ ਹੋ ਰਿਹਾ, ਜਿਹੜਾ ਮੈਨੂੰ ਲੱਗਦਾ ਹੈਗਾ ਗਾ ਵੀ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਜਲਦੀ ਇਹ ਸੁਨਾਮ ਵਾਸੀਆਂ ਨੂੰ ਇੱਕ ਨਵਾਂ ਗਿਫਟ ਮਿਲ ਜੂਗਾ ਔਰ ਬਹੁਤ ਵਧੀਆ ਢੰਗ ਨਾਲ ਕੰਮ ਹੋ ਰਿਹਾ। ਬਾਕੀ ਚਲੋ ਆਉਣ ਸਮੇਂ-ਸਮੇਂ ਤੇ ਆਪਾਂ ਚੈੱਕ ਕਰਦੇ ਰਹਾਂਗੇ ਆ ਕੇ ਤੇ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਰਹਾਂਗੇ। ਆਹ ਲੇਬਰ ਕਾਫੀ ਲੱਗੀ ਹੋਈ ਆ, ਉਧਰ ਮਿਸਤਰੀ ਅੱਡ ਲੱਗੇ ਹੋਏ ਨੇ, ਇੱਧਰ ਆਹ ਅੱਡ ਲੱਗ ਰਹੇ ਨੇ, ਭਰਤ ਵੀ ਨਾਲ ਦੀ ਨਾਲ ਪੈ ਰਹੀ ਹੈ। ਪੂਰਾ ਵਧੀਆ ਫਾਸਟ ਕੰਮ ਹੋ ਰਿਹਾ ਹੈ ਔਰ ਦੇਖਣ ਤੋਂ ਪਤਾ ਲੱਗਦਾ ਵੀ ਵਧੀਆ ਮੂਵਮੈਂਟ ਨਾਲ ਠੇਕੇਦਾਰ ਕੰਮ ਕਰਾ ਰਿਹਾ, ਪੂਰਾ ਗੌਰ ਰੱਖ ਰਹੇ ਨੇ। ਲਵੇ ਇੱਕ ਮੁਨੀਮ ਵੀ ਰੱਖਿਆ ਹੋਇਆ, ਛੱਡਿਆ ਹੋਇਆ। ਇੱਧਰਲੀ ਸਾਈਡ ਤੇ ਅੱਡ ਪਿੱਲਰ ਬਣ ਰਹੇ ਨੇ, ਉਹ ਗੁਰਦੁਆਰੇ ਦੀ ਕੰਧ ਦੇ ਬਿਲਕੁਲ ਨਾਲ ਨਾਲ, ਠੀਕ ਹੈ ਨਾ? ਤੇ ਕਹਿਣ ਦਾ ਮਤਲਬ ਵੀ ਆ ਦੇਖੋ, ਮੈਂ ਸਾਰੇ ਕਵਰ ਕਰਕੇ ਤੁਹਾਨੂੰ ਦਿਖਾ ਰਿਹਾ। ਟਰਾਈ ਇੱਟਾਂ ਵੀ ਰੈਗੂਲਰ ਆ ਰਹੀਆਂ ਨੇ। ਬਹੁਤ ਵਧੀਆ ਸੁਨਾਮ ਦੀ ਇੱਕ ਦਿੱਖ ਬਣ ਰਹੀ ਹੈ, ਜੋ ਅਮਨ ਅਰੋੜਾ ਜੀ ਨੇ ਦੀ ਉੱਦਮ ਸਦਕਾ, ਕੈਬਨਿਟ ਮੰਤਰੀ ਪੰਜਾਬ, ਬਹੁਤ ਵਧੀਆ ਢੰਗ ਨਾਲ ਕੰਮ ਹੋ ਰਿਹਾ ਹੈਗਾ। ਬਾਕੀ ਬਣੇ ਤੋਂ ਪਤਾ ਲੱਗੂਗਾ ਵੀ ਕੀ ਹੈਗਾ, ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਜ਼ਰੂਰ ਕਰਦਾ ਵੀ ਟਾਈਮ ਟੂ ਟਾਈਮ ਇੱਥੇ ਚੈਕਿੰਗ ਪਾਉਂਦੇ ਰਿਹਾ ਕਰੋ, ਕਰਦੇ ਰਿਹਾ ਕਰੋ। ਐਸਡੀਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਕਦੇ ਨਾ ਕਦੇ ਇੱਧਰ ਵਿਜ਼ਿਟ ਕਰਦੇ ਰਹਿਓ, ਤਾਂ ਜੋ ਜਿਹੜਾ ਕੰਮ ਹੋ ਰਿਹਾ ਹੈ ਇਹ ਤਸੱਲੀ ਬਖਸ਼ ਹੋਵੇ। ਪਿੱਲਰ ਨੇ ਬਹੁਤ ਸੋਹਣੇ, ਵਧੀਆ ਮਜ਼ਬੂਤੀ ਨਾਲ ਬਣਾ ਰਹੇ ਨੇ। ਆ ਦੇਖੋ, ਕਿੰਨਾ ਕਿੰਨਾ ਸਰੀਆ ਬੰਨ੍ਹ ਕੇ ਥੱਲੋਂ ਬਹੁਤ ਡੂੰਘੇ ਲਿਆਂਦੇ ਨੇ ਔਰ ਮਨ ਨੂੰ ਸੰਤੁਸ਼ਟੀ ਹੁੰਦੀ ਹੈਗੀ ਵੀ ਹਾਂ, ਵਧੀਆ ਕੰਮ ਚੱਲ ਰਿਹਾ ਹੈ। ਬਾਕੀ ਦੋਸਤੋ, ਤੁਹਾਨੂੰ ਨਵੇਂ ਟਾਈਮ ਟੂ ਟਾਈਮ ਅਸੀਂ ਇਨਫੋਰਮੇਸ਼ਨ ਦਿੰਦੇ ਰਹਾਂਗੇ। ਧੰਨਵਾਦ ਤੁਹਾਡਾ।